ਰਾਗ ਰਾਮਕਲੀ ਮਹੱਲਾ ਪੰਜਵਾਂ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਘਰ ਪਹਿਲੇ ਦੇ ਅੰਦਰ ਹੁਕਮਨਾਮਾ ਅੰਗ ਨੰਬਰ ਅੱਠ ਸੌ ਬਿਆਸੀ ਤੇ ਸੁਭਾਇਮਾਨ ਅਕਾਲ ਪੁਰਖ ਏਕੈ ਕਣ ਕਣ ਵਿੱਚ ਰਮਿਆ ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ, ਬਖਸ਼ਿਸ਼ ਕਰਦੇ ਹਨ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਸਭ ਕਹਿੰਦੇ ਹੇ ਦੀਨਾਂ ਤੇ ਗਰੀਬਾਂ ਤੇ ਦਇਆ ਕਰਨ ਵਾਲੇ, ਦਾਤਾਂ ਦੇਣ ਵਾਲੇ ਪਰਮਾਤਮਾ, ਮੇਰੇ ਉੱਤੇ ਕਿਰਪਾ ਕਰੋ, ਮੇਰੇ ਗੁਣ ਅਵਗੁਣ ਨੂੰ ਨਾ ਦੇਖਦਿਆਂ ਹੋਇਆਂ। ਮਾਟੀ ਕਾ ਕਿਆ ਤੋਪੈ ਸੁਆਮੀ, ਮਾਨਸ ਕੀ ਗਤ ਹੋਈ। ਉਦਾਹਰਨ ਦਿੰਦੇ ਹਨ, ਜਿਵੇਂ ਮਿੱਟੀ ਨੂੰ ਧੋਣ ਦੇ ਨਾਲ ਮਿੱਟੀ ਦੇ ਵਿੱਚੋਂ ਕੁਛ ਨਹੀਂ ਮਿਲਦਾ, ਇਸੇ ਤਰ੍ਹਾਂ ਹੀ ਮੇਰੇ ਸਰੀਰ ਰੂਪੀ ਮਿੱਟੀ ਦੇ ਵਿੱਚ ਔਗਣ ਹੀ ਔਗਣ ਹਨ। ਪਾਤਸ਼ਾਹ ਜੀ, ਇਸ ਮਾਨਸ ਮਨੁੱਖਾ ਜਨਮ ਦੀ ਗਤੀ ਆਪ ਦੇ ਹੱਥ ਵਿੱਚ ਹੈ। ਮੇਰੇ ਮਨ ਸਤਿਗੁਰ ਸੇਵ ਸੁਖ ਹੋਈ। ਸਾਹਿਬ ਮਨ ਨੂੰ ਸੰਬੋਧਨ ਕਰਕੇ ਕਹਿੰਦੇ ਹਨ ਕਿ ਮੇਰੇ ਮਨ, ਸਤਿਗੁਰੂ ਦੇ ਰਾਹੀਂ ਉਸ ਪਰਮਾਤਮਾ ਨੂੰ ਸਿਮਰਨਾ ਕਰ ਤੇ ਸਦੀਵੀ ਸੁੱਖ ਮਿਲੇਗਾ। ਜੋ ਇੱਛੋ ਸੋਈ ਫਲ ਪਾਵੋ, ਫਿਰ ਦੁੱਖ ਨਾ ਵਿਆਪੈ ਕੋਈ। ਫਿਰ ਜਿਹੜੀ ਤੇਰੀ ਮਨ ਦੀ ਇੱਛਾ ਹੈ ਉਹੀ ਫਲ ਪ੍ਰਾਪਤ ਹੋਵੇਗਾ, ਫਿਰ ਤੈਨੂੰ ਦੁੱਖਾਂ ਦੇ ਗੇੜੇ ਵਿੱਚ ਫਸਣਾ ਨਹੀਂ ਪਵੇਗਾ। ਦੁੱਖ ਪਰਮਾਤਮਾ ਦੂਰ ਕਰ ਦਿੰਦਾ ਹੈ। ਰਹਾਉ ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ। ਇਹ ਪਰਮਾਤਮਾ ਨੇ ਸਰੀਰ ਰੂਪੀ ਭਾਂਡੇ ਜਿਹੜੇ ਹਨ ਕੱਚੇ ਬਣਾਏ ਹੋਏ ਹਨ ਅਤੇ ਇਹਨਾਂ ਕੱਚਿਆਂ ਭਾਂਡਿਆਂ ਦੇ ਵਿੱਚ ਪਰਮਾਤਮਾ ਨੇ ਆਪਣੀ ਜੋਤ ਟਿਕਾਈ ਹੋਈ ਹੈ। ਜੈਸਾ ਲਿਖਤ ਲਿਖਿਆ ਤੁਰ ਕਰਤੈ, ਹਮ ਤੈਸੀ ਕਿਰਤ ਕਮਾਈ। ਇਹ ਪਰਮਾਤਮਾ, ਜਿਹੋ ਜਿਹਾ ਆਪ ਜੀ ਨੇ ਸਾਡੇ ਮੱਥੇ 'ਤੇ ਲੇਖ ਲਿਖਿਆ, ਅਸੀਂ ਉਹੋ ਜਿਹੇ ਹੀ ਲੇਖ ਕਰਮ ਭੋਗ ਰਹੇ ਹਾਂ। ਮਨ ਤਨ ਥਾਪ ਕੀਆ ਸਭ ਆਪਣਾ, ਇਹੋ ਆਵਣ ਜਾਣਾ। ਪਰਮਾਤਮਾ ਨੇ ਇਸ ਤਨ ਦੇ ਵਿੱਚ ਮਨ ਨੂੰ ਥਾਪਿਆ ਹੋਇਆ ਹੈ ਅਤੇ ਇਹ ਸਰੀਰ ਰੂਪੀ ਭਾਂਡਾ ਜਿਹੜਾ ਹੈ ਆਉਣ ਜਾਣ ਦਾ ਇੱਕ ਖੇਲ ਤਮਾਸ਼ਾ ਹੈ। ਜਿਨ ਦੀਆ ਸੋ ਚਿਤ ਨ ਆਵੈ, ਮੋਹਿ ਅੰਧ ਲਪਟਾਣਾ। ਐ ਮਨੁੱਖ, ਜਿਸ ਪਰਮਾਤਮਾ ਨੇ ਤੈਨੂੰ ਸਰੀਰ ਦਿੱਤਾ ਹੈ, ਮਨ ਦਿੱਤਾ ਹੈ, ਪਦਾਰਥ ਦਿੱਤੇ ਹਨ, ਉਹਨਾਂ ਨੂੰ ਤੂੰ ਪਰਮਾਤਮਾ ਨੂੰ ਚਿੱਤ ਵਿੱਚ ਨਹੀਂ ਰੱਖ ਰਿਹਾ। ਮੋਹਿ ਅੰਧ ਲਪਟਾਣਾ, ਤੂੰ ਮੋਹ ਮਾਇਆ ਦੇ ਹਨੇਰੇ ਵਿੱਚ ਗੁਆਚ ਰਿਹਾ ਹੈ। ਜਿਨ ਕੀਆ ਸੋਈ ਪ੍ਰਭ ਜਾਣੈ, ਹਰ ਕਾ ਮਹਿਲ ਅਪਾਰਾ। ਜਿਸ ਪਰਮਾਤਮਾ ਨੇ ਸਰੀਰ ਬਣਾਇਆ ਹੈ, ਦੁਨੀਆ ਨੂੰ ਸਾਜਿਆ ਹੈ, ਉਹ ਸਰੀਰ ਰੂਪੀ ਮਹਿਲ ਵੀ ਉਸ ਪਰਮਾਤਮਾ ਦਾ ਹੀ ਹੈ। ਭਗਤ ਕਰੀ ਹਰ ਕੇ ਗੁਣ ਗਾਵਾਂ, ਨਾਨਕ ਦਾਸ ਵਖਾਣਾ। ਦਾਸ ਨਾਨਕ ਆਖਦਾ ਹੈ ਕਿ ਮੈਂ ਭਗਤੀ ਕਰਕੇ ਉਸ ਪਰਮਾਤਮਾ ਦੇ ਗੁਣ ਗਾਉਂਦਾ ਹਾਂ ਅਤੇ ਗੁਣ ਗਾ ਕੇ ਹੀ ਪਰਮਾਤਮਾ ਦੇ ਸਾਹਮਣੇ ਮੈਂ ਦਾਸ ਬਣ ਗਿਆ ਅਤੇ ਉਸ ਪਰਮਾਤਮਾ ਨੂੰ ਬੇਨਤੀ ਕੀਤੀ ਕਿ ਪਰਮਾਤਮਾ, ਆਪ ਜੀ ਦਾ ਤਰਸ ਹੈ ਕਿ ਮੇਰੇ ਰਸਨਾ ਤੋਂ ਗੁਣ ਗਵਾ ਰਹੇ ਹੋ ਅਤੇ ਮੈਂ ਆਪ ਜੀ ਦਾ ਦਾਸ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।